ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਹੜਾ ਵਿਸ਼ਾ ਮੈਂ ਅੱਜ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ ਹਾਂ, ਇਹ ਕਾਫੀ ਗੰਭੀਰ ਹੈ। ਗੰਭੀਰ ਤੁਸੀਂ ਇਸ ਤਰੀਕੇ ਨਾਲ ਸਮਝ ਸਕਦੇ ਹੋ ਕਿ ਸਾਡੇ ਖੇਤਾਂ ਦੇ ਵਿੱਚ ਝੋਨਾ ਕੱਟਿਆ ਜਾ ਰਿਹਾ। ਮੈਂ ਝੋਨਾ ਕੱਟਣ ਵਾਲੇ ਤਾਂ ਐਕਚੁਅਲੀ ਆਹੂ ਲਾਏ ਪਏ ਹੈ। ਕਿਸਾਨ ਵੀਰ ਬੜੇ ਕਨਫਿਊਜ਼ ਹੈ, ਝੋਨਾ ਜਿਹੜਾ ਹੈਗਾ ਉਹ ਗੋਹ ਕੱਟ ਰਹੀ ਹੈ ਜਾਂ ਆਪਣਾ ਸੰਗੋਹ ਜਿਹਨੂੰ ਕਹਿੰਦੇ ਹੈ, ਜਾਂ ਚੂਹਾ ਕੱਟ ਰਿਹਾ। ਹੁਣ ਅਸਲ 'ਚ ਹੁੰਦਾ ਕੀ ਹੈ ਕਿ ਜਿਸ ਜਗ੍ਹਾ ਝੋਨਾ ਕੱਟਿਆ ਹੁੰਦਾ ਹੈ, ਉੱਥੇ ਗੋਹ ਜਾਂ ਸੰਗੋਲ ਜਾਂ ਸੰਗੋਹ ਦੇਖਣ ਨੂੰ ਮਿਲਦੀ ਹੈ। ਆ ਮੈਂ ਫੋਟੋ ਆ ਪਰਦੇ ਵਾਲੇ ਪਾਸੇ ਲਾ ਦਿੰਦਾ, ਤੁਸੀਂ ਦੇਖੋਗੇ ਇਹ ਵਾਲਾ ਜਾਨਵਰ, ਠੀਕ ਹੈ। ਇਸ ਵੀਡੀਓ ਦੇ ਵਿੱਚ ਜੋ ਤੁਹਾਡੇ ਨਾਲ ਡਾਟਾ ਮੈਂ ਸ਼ੇਅਰ ਕਰਨ ਲੱਗਿਆ, ਜੋ ਮੈਂ ਗੱਲਬਾਤ ਸ਼ੇਅਰ ਕਰਨ ਲੱਗਿਆ, ਇਹਦੇ ਵਿੱਚ ਯੋਗਦਾਨ ਹੈ ਮਮਦੋਟ ਕੋਲੇ ਕਿਲਾ ਨੌ ਤੋਂ ਵੀਰ ਗਗਨਦੀਪ ਦਾ ਤੇ ਵਣ ਸੁਰੱਖਿਆ ਅਧਿਕਾਰੀਆਂ ਦਾ। ਤਾਂ ਕੀ ਹੈ, ਹੁਣ ਤੁਸੀਂ ਇਹ ਦੇਖੋ ਕਿ ਇਸ ਇਸ ਸਾਲ ਕੀ ਹੈ ਕਿ ਜਿਹੜੇ ਏਰੀਏ 'ਚ ਮੀਂਹ ਪੈ ਗਿਆ, ਉੱਥੇ ਦਾ ਡੱਡੂ ਬੁਲਾਤੇ ਤੇ ਚੂਹਾ ਵੀ ਖਤਮ ਹੋ ਗਿਆ। ਜਿਸ ਏਰੀਏ 'ਚ ਮੀਂਹ ਘੱਟ ਪਏ ਆ, ਉਸ ਏਰੀਏ 'ਚ ਚੂਹਿਆਂ ਨੇ ਆਹੂ ਲਾਏ ਹੋਏ ਹੈ ਤੇ ਝੋਨਾ ਬਹੁਤ ਜ਼ਿਆਦਾ ਵੱਢ ਰਹੇ ਹੈ। ਪਰੰਤੂ ਜਦੋਂ ਕਿਸਾਨ ਜਾ ਕੇ ਚੂਹਾ ਲੱਭਦਾ, ਚੂਹਾ ਤਾਂ ਉੱਥੇ ਮਿਲਦਾ ਨਹੀਂ, ਉੱਥੇ ਜਾ ਕੇ ਮਿਲਦੀ ਹੈ ਸੰਗੋਹ ਜਾਂ ਗੋਹ ਜਾਂ ਸੰਗੋਲ, ਇਹ ਜਾ ਕੇ ਮਿਲਦੀ ਹੈ। ਕਿਸਾਨ ਸੋਚਦਾ ਹੈ ਕਿ ਇਹ ਮੇਰਾ ਝੋਨਾ ਕੱਟ ਰਹੀ ਹੈ। ਜੇ ਤੁਸੀਂ ਇਸ ਜਾਨਵਰ ਦੇ ਬਾਰੇ ਪੜ੍ਹੋਗੇ, ਠੀਕ ਹੈ, ਤਾਂ ਇਹ ਇੱਕ ਮਾਸਾਹਾਰੀ ਜਾਨਵਰ ਹੈ। ਮਤਲਬ ਕਿ ਹੁਣ ਇੱਕ ਵੀਰ ਕਹਿੰਦਾ ਕਿ ਮੇਰਾ ਨਾ ਗੋਹ ਨੇ ਜਿਹੜਾ ਹੈਗਾ ਝੋਨਾ ਕੱਟਤਾ, ਤਾਂ ਤੁਹਾਡਾ ਰਿਐਕਸ਼ਨ ਕੀ ਹੋਏਗਾ? ਮੇਰਾ ਰਿਐਕਸ਼ਨ ਕੀ ਹੋਏਗਾ? ਮੇਰਾ ਰਿਐਕਸ਼ਨ ਉਹੀ ਹੋਏਗਾ ਕਿ ਤੁਹਾਡੇ ਕੋਲ ਕੋਈ ਇੱਕ ਬੰਦਾ ਆ ਕੇ ਕਵੇ ਕਿ ਯਾਰ ਸਾਡੀ ਨਾ ਯੂਪੀ 'ਚ ਜ਼ਮੀਨ ਹੈ, ਸਾਡੇ ਤੋਂ ਉੱਥੇ ਰਾਤ ਨੂੰ ਸ਼ੇਰ ਆ ਜਾਂਦੇ ਜੰਗਲ ਦੇ ਵਿੱਚੋਂ ਤੇ ਸ਼ੇਰ ਆ ਕੇ ਜਿਹੜਾ ਹੈਗਾ ਕਨਾਲ ਕਨਾਲ ਚਰੀ ਖਾ ਜਾਂਦੇ ਆ, ਤਾਂ ਤੁਸੀਂ ਕੀ ਕਹੋਗੇ? ਜਾ ਓਏ ਬੇਵਕੂਫਾ, ਸ਼ੇਰ ਵੀ ਕਦੇ ਚਰੀ ਖਾਂਦਾ ਹੁੰਦਾ? ਉਹ ਠੀਕ ਹੈ, ਕਦੇ ਸ਼ੇਰ ਨੇ ਤੇ ਦੋ ਘਾਹ ਦੀਆਂ ਤੀੜਾਂ ਖਾ ਲਈਆਂ ਹੁਣ ਪੇਟ ਸਾਫ਼ ਕਰਨ ਵਾਸਤੇ, ਦੰਦ ਸਾਫ਼ ਕਰਨ ਵਾਸਤੇ, ਉਹ ਤਾਂ ਹੋ ਸਕਦਾ ਹੈ, ਲੇਕਿਨ ਸ਼ੇਰ ਘਾਹ ਨਹੀਂ ਖਾਂਦਾ। ਇਹੀ ਗੱਲ ਗੋਹ ਵਾਸਤੇ ਹੈ। ਗੋਹ ਮਾਸਾਹਾਰੀ ਹੈ। ਗੋਹ ਕੀ ਕੀ ਖਾਂਦੀ ਹੈ? ਸੱਪ ਖਾਂਦੀ ਹੈ, ਸੱਪ ਦਾ ਬੱਚਾ ਖਾਂਦੀ ਹੈ, ਚੂਹਾ ਖਾਂਦੀ ਹੈ, ਇਹ ਸੱਪ ਦੇ ਆਂਡੇ ਖਾਂਦੀ ਹੈ, ਇੱਥੋਂ ਤੱਕ ਕਿ ਪੰਛੀਆਂ ਦੇ ਆਂਡੇ ਵੀ ਖਾ ਜਾਂਦੀ ਹੈ। ਜੇਕਰ ਅਸੀਂ ਹਰੀਕੇ ਜਿਹੜਾ ਹੈਗਾ ਉੱਥੇ ਕੁਛ ਵੀਰਾਂ ਨਾਲ ਗੱਲ ਹੋਈ ਤਾਂ ਦੱਸ ਰਹੇ ਸੀਗੇ ਕਿ ਇਹ ਜਿਹੜੀ ਹੈਗੀ ਹੈ ਮਗਰਮੱਛ ਦੇ ਆਂਡੇ ਪੀ ਜਾਂਦੀ ਹੈ। ਮਤਲਬ ਕਿ ਇਹ ਮਾਸਾਹਾਰੀ ਹੈ ਤੇ ਇਹਨੇ ਮਾਸ ਖਾਣਾ, ਠੀਕ ਹੈ। ਹੁਣ ਤੱਕ ਅਸੀਂ ਗਲਤੀਆਂ ਕਰ ਕਰਕੇ ਖੇਤਾਂ ਦੇ ਵਿੱਚੋਂ ਸੱਪ ਖਰਾਬ ਕਰਤੇ, ਖਤਮ ਕਰਤੇ, ਅਸੀਂ ਨਿਉਲੇ ਖਤਮ ਕਰਤੇ ਹੈ, ਅਸੀਂ ਜਿਹੜਾ ਹੈਗਾ ਉਹ ਪੰਛੀ ਜਿਹੜੇ ਕਿ ਇਹ ਚੂਹਿਆਂ ਨੂੰ ਖਾਂਦੇ ਸੀ ਉਹ ਖਤਮ ਕਰਤੇ ਹੈ। ਹੁਣ ਹੁੰਦਾ ਕੀ ਹੈ, ਜਿਹੜਾ ਚੂਹਾ ਹੈ, ਚੂਹਾ ਬੜਾ ਤੇਜ਼ ਭੱਜਣ ਵਾਲਾ ਜਾਨਵਰ ਹੈ। ਇਹ ਰਾਤ ਨੂੰ ਆਉਂਦਾ ਹੈ, ਜਿਸ ਖੇਤ ਦੇ ਜਗ੍ਹਾ ਤੇ ਝੋਨਾ ਸੁੱਕ ਗਿਆ, ਮੈਂ ਕਿਹਾ ਸੋ ਝੋਨੇ 'ਚ ਪਾਣੀ ਨਹੀਂ ਹੈਗਾ, ਉੱਥੇ ਕਟਰ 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 ਕਰਦੇ ਜਿਹੜਾ ਹੈਗਾ ਵਾਹਵਾ ਸਾਰਾ ਝੋਨਾ ਕੱਟ ਦਿੰਦਾ।
ਜਿਹੜੀ ਗੋਹ ਹੈ, ਗੋਹ ਚੂਹੇ ਨੂੰ ਖਾਣ ਵਾਸਤੇ ਉੱਥੇ ਆ ਕੇ ਘਾਤ ਲਾ ਕੇ ਬੈਠਦੀ ਹੈ, ਠੀਕ ਹੈ। ਚੂਹਾ ਤੇਜ਼ੀ ਨਾਲ ਭੱਜਦਾ ਹੈ, ਚੂਹਾ ਆਪਣਾ ਕੰਮ ਕਰਕੇ ਤੜਕੇ ਖੁੱਡਾਂ 'ਚ ਵੜ ਗਿਆ। ਗੋਹ ਜਿਹੜੀ ਹੈਗੀ ਆ ਉੱਥੇ ਹੀ ਇੱਕ ਸਾਈਡ ਤੇ ਘਾਤ ਲਾ ਕੇ ਬੈਠੀ ਹੈ ਕਿ ਚੂਹਾ ਆਊਗਾ ਤੇ ਆਪਾਂ ਫੜ ਕੇ ਖਾਵਾਂਗੇ। ਲੇਕਿਨ ਹੁੰਦਾ ਕੀ ਹੈ, ਦਿਨ ਸਮੇਂ ਚੂਹਾ ਤਾਂ ਹੁੰਦਾ ਨਹੀਂ ਤੇ ਗੋਹ ਜ਼ਿਮੀਂਦਾਰ ਦੇ ਹੱਥ ਲੱਗ ਜਾਂਦੀ ਹੈ। ਯਾਰ ਬੜੀ ਗਲਤ ਗੱਲ ਹੈ ਕਿ ਮੈਨੂੰ ਫੋਨ ਆਉਂਦਾ ਕਿ ਮਮਦੋਟ ਏਰੀਏ 'ਚ ਲੋਕ, ਖਾਸ ਕਿਸਮ ਦੇ ਲੋਕ ਜਿਹੜੇ ਕਿ ਬਿੱਲੀ ਮਾਰਨ ਦਾ ਕੰਮ ਕਰਦੇ ਹੈ, ਜਿਹੜੇ ਕਿ ਜੰਗਲੀ ਜਿਹੜੇ ਹੈਗੇ ਇਹਨਾਂ ਚੀਜ਼ਾਂ ਨੂੰ ਮਾਰਨ ਦਾ ਕੰਮ ਕਰਦੇ ਆ, ਉਹਨਾਂ ਨੂੰ ਬੁਲਾ ਬੁਲਾ ਕੇ ਖੇਤਾਂ 'ਚੋਂ ਗੋਹ ਮਰਵਾ ਰਹੇ ਆ। ਧਿਆਨ ਰੱਖੋ, ਮਾਫ ਕਰਨਾ, ਇੱਕ ਇਹੋ ਜਿਹਾ ਜਾਨਵਰ ਹੈ ਜਿਹੜਾ ਕਿ ਸਾਨੂੰ ਵੀ ਨੁਕਸਾਨ ਨਹੀਂ ਕਰਦਾ। ਮੇਰੇ ਆਪਣੇ ਘਰ ਦੇ ਵਿੱਚ ਗੋਹ ਰਹਿੰਦੀ ਹੈ। ਮੈਂ ਤੁਹਾਨੂੰ ਫੋਟੋ ਵੀ ਸ਼ੇਅਰ ਕਰ ਦਿਆਂਗਾ ਇੱਕ ਦਿਨ ਕਿ ਇਹ ਗੋਹ ਹੈ, ਠੀਕ ਹੈ। ਇਹ ਕੋਈ ਨੁਕਸਾਨ ਨਹੀਂ ਕਰਦੀ, ਇਹ ਚੂਹੇ ਖਾਂਦੀ ਹੈ ਤੇ ਇਹ ਥੋੜਾ ਝੋਨਾ ਨਹੀਂ ਖਾ ਸਕਦੀ। ਜੇ ਤੁਸੀਂ ਹੁਣ ਆਹ ਗਲਤੀਆਂ ਕਰ ਕਰਕੇ ਇਹ ਗੋਹਾਂ ਵੀ ਮਾਰਤੀਆਂ, ਕਈ ਵੀਰ ਲਗਾਤਾਰ ਦਾਣੇਦਾਰ ਜ਼ਹਿਰ ਪਾ ਰਹੇ, ਲਗਾਤਾਰ ਦਾਣੇਦਾਰ ਜ਼ਹਿਰ ਪਾਈ ਜਾਂਦੇ, ਤੁਹਾਡੇ ਦਾਣੇਦਾਰ ਜ਼ਹਿਰ ਦਾ ਚੂਹਾ ਤਾਂ ਮਰਨਾ ਨਹੀਂ, ਲੇਕਿਨ ਜਿਹੜੀ ਹੈਗੀ ਗੋਹ ਮਰ ਜੂਗੀ, ਤਾਂ ਇਹ ਗਲਤ ਗੱਲ ਹੈ। ਹੁਣ ਅਗਲੀ ਗੱਲ ਮੇਰੇ ਧਿਆਨ ਨਾਲ ਸੁਣਿਓ। ਜੋ ਭਾਰਤ ਦਾ ਜੋ ਵਨ ਜੀਵ ਸੁਰੱਖਿਆ ਸੁਰੱਖਿਆ ਅਧਿਨਿਯਮ ਹੈ, ਠੀਕ ਹੈ, ਜਿਹੜਾ ਆਪਣਾ ਜੰਗਲੀ ਜਾਨਵਰਾਂ ਦੀ ਸੁਰੱਖਿਆ ਤੇ ਅਧਿਨਿਯਮ ਹੈ, ਉਹਦੇ ਸ਼ਡਿਊਲ ਵਨ ਦੇ ਵਿੱਚ ਆਉਂਦੀ ਹੈ। ਸ਼ਡਿਊਲ ਵਨ ਪਤਾ ਕੀ ਹੁੰਦਾ? ਜਿਹੜਾ ਉਹ ਜਿਹੜਾ ਹਿਰਨ ਮਾਰਨ ਦੇ ਵਿੱਚ ਸਲਮਾਨ ਖਾਨ ਅੱਜ ਤੱਕ ਸਜ਼ਾ ਭੁਗਤ ਰਿਹਾ ਹੈ, ਉਸ ਦੇ ਵਿੱਚ ਆਉਂਦੀ ਹੈ। ਹਿਰਨ ਮਾਰਨਾ ਜਾਂ ਗੋਹ ਮਾਰਨਾ ਬਰਾਬਰ ਦਾ ਅਪਰਾਧ ਹੈ। ਮਤਲਬ ਕਿ ਜੇਕਰ ਤੁਹਾਡੇ ਕੋਲੇ ਕੋਈ ਸਬੂਤ ਆ ਜਾਂਦਾ ਹੈ ਕਿ ਕੋਈ ਵਿਅਕਤੀ ਜਿਹੜਾ ਹੈਗਾ ਗੋਹ ਦਾ ਗੋਹ ਨੂੰ ਮਾਰ ਕੇ ਉਹਦਾ ਮੀਟ ਖਾ ਰਿਹਾ ਹੈ, ਕੋਈ ਗੋਹ ਨੂੰ ਮਾਰ ਰਿਹਾ ਹੈ, ਤਾਂ ਜੇਕਰ ਉਸਦਾ ਤੁਸੀਂ ਸਬੂਤ ਦੇ ਦਿੰਦੇ ਹੋ ਤਾਂ ਉਸ ਆਦਮੀ ਦੇ ਖਿਲਾਫ ਜਿਹੜਾ ਹੈਗਾ ਐਫ ਆਈ ਆਰ ਦਰਜ ਹੋ ਜਾਂਦੀ ਹੈ, ਤਾਂ ਉਸ ਬੰਦੇ ਦੀ ਜ਼ਮਾਨਤ ਨਹੀਂ ਆਏਗੀ, ਠੀਕ ਹੈ। ਸਲਮਾਨ ਖਾਨ ਦੇ ਕੇਸ ਤੁਸੀਂ ਦੇਖਿਆ ਹੈਗਾ, ਉਹੀ ਕੁਝ ਹੋਏਗਾ ਕਿ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਹੋਏਗਾ, ਗੈਰ ਜ਼ਮਾਨਤੀ ਜਿਹੜਾ ਹੈਗਾ ਇਹ ਨਾਨ ਬੇਲੇਬਲ ਆਫੈਂਸ ਹੈ, ਇਹ ਚੀਜ਼ ਧਿਆਨ ਰੱਖਿਓ। ਤੇ ਬਾਕੀ ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਚੀਜ਼ ਦਾ ਚੋ ਕਿਸਾਨ ਕੈਦ ਤੋਂ ਨਹੀਂ ਡਰਦਾ ਹੁੰਦਾ, ਪਰੰਤੂ ਕਿਸਾਨ ਨੂੰ ਬੇਨਤੀ ਹੈ ਕਿ ਤੁਹਾਡੇ ਤਾਂ ਇਹ ਮਿੱਤਰ ਜੀਵ ਹੈ, ਇਹਨੇ ਜਿਹੜਾ ਹੈਗਾ ਚੂਹੇ ਖਾਣੇ ਹੈ, ਨਾ ਕਿ ਇਹਨੇ ਜਿਹੜਾ ਹੈਗਾ ਤੁਹਾਡੇ ਝੋਨੇ ਨੂੰ ਖਾਣਾ ਹੈ। ਇਸ ਕਰਕੇ ਤੁਸੀਂ ਇਹਨੂੰ ਨਾ ਮਾਰੋ ਯਾਰ, ਇਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਦੀ। ਇਹ ਨਾ ਹੀ ਤਾਂ ਸਾਡੇ ਦੰਦੀ ਵੱਢੇ, ਨਾ ਹੀ ਸਾਡੇ ਇਹ ਡੰਗ ਮਾਰੇ, ਸਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਕਰਦੀ ਇਹ। ਇਹਨੇ ਕੇਵਲ ਚੂਹੇ ਖਾਣੇ ਹੈ, ਇਹ ਕੇਵਲ ਮਾਸਾਹਾਰੀ ਹੈ, ਇਹ ਜਿਹੜਾ ਹੈਗਾ ਝੋਨਾ ਨਹੀਂ ਖਾਂਦੀ। ਇਸ ਚੀਜ਼ ਦਾ ਧਿਆਨ ਤੁਸੀਂ ਰੱਖਣਾ ਹੈਗਾ। ਤੇ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਕੋਈ ਵਿਅਕਤੀ ਆ ਕੇ, ਕੋਈ ਜਿਹੜਾ ਖਾਸ ਕਿਸਮ ਦੇ ਲੋਕ ਆ ਕੇ ਇਹਨੂੰ ਮਾਰਦੇ ਆ, ਇਹਦਾ ਮੀਟ ਬਣਾਉਂਦੇ ਆ, ਉਹਨਾਂ ਦੀ ਰਿਕਾਰਡਿੰਗ ਕਰੋ, ਉਹਨਾਂ ਦਾ ਸਬੂਤ ਇਕੱਠਾ ਕਰੋ ਤੇ ਉਹਨਾਂ ਨੂੰ ਪਹਿਲਾਂ ਰੋਕੋ। ਜੇ ਨਹੀਂ ਰੁਕਦੇ ਤਾਂ ਫਿਰ ਜਿਹੜਾ ਹੈਗਾ ਜੰਗਲੀ ਜੀਵ ਜਿਹੜਾ ਜੋ ਅਧਿਨਿਯਮ ਹੈ ਉਹਦੇ ਅਧੀਨ ਇਹਨਾਂ ਦੇ ਖਿਲਾਫ ਐਫ ਆਈ ਆਰ ਕਰਾਓ ਤੇ ਜਿਹੜੇ ਬੰਦੇ ਫੜੇ ਜਾਣਗੇ ਉਹਨਾਂ ਨੂੰ ਜਿਹੜਾ ਹੈਗਾ ਜ਼ਮਾਨਤ ਨਹੀਂ ਹੋਏਗੀ।
ਤੇ ਤੁਹਾਡੇ ਲਈ ਇਹੀ ਹੈ ਕਿ ਸਾਡਾ ਇਹ ਮਿੱਤਰ ਇਹ ਜੀਵ ਹੈ, ਇਹ ਸਾਡਾ ਨੁਕਸਾਨ ਨਹੀਂ ਕਰਦਾ, ਇਹ ਚੂਹਿਆਂ ਦੀ ਸੰਖਿਆ ਨੂੰ ਕੰਟਰੋਲ ਕਰਦਾ। ਤੁਹਾਨੂੰ ਇਸ ਕਰਕੇ ਜਿੱਥੇ ਝੋਨਾ ਖਾਧਾ ਉੱਥੇ ਮਿਲਦਾ, ਕਿਉਂਕਿ ਇਹ ਉੱਥੇ ਚੂਹੇ ਨੂੰ ਫੜਨ ਵਾਸਤੇ ਸ਼ਹਿ ਲਾ ਕੇ ਬੈਠਾ ਹੁੰਦਾ ਹੈ। ਇਹਨੇ ਚੂਹਾ ਖਾਣਾ ਹੈ ਤਾਂ ਫਿਰ ਜਿਹੜਾ ਹੈਗਾ ਉਹ ਹੋਏਗਾ। ਸਾਡੇ ਵੀਰ ਧਰਮ ਸਿੰਘ ਜੀ ਹੈ, ਜਿਹੜੇ ਕਿ ਹਰੀਕੇ ਨੇ, ਉੱਥੇ ਜਿਹੜਾ ਹੈਗਾ ਬਰਡ ਸੈਂਚੁਰੀ ਦੇ ਵਿੱਚ ਪੰਛੀਆਂ ਦੀ ਐਕਟੀਵਿਟੀ ਦੇ ਉੱਪਰ ਨਜ਼ਰ ਰੱਖਦੇ ਆ। ਮੇਰੀ ਉਹਨਾਂ ਨੂੰ ਬੇਨਤੀ ਸੀਗੀ ਅੱਜ ਕਿ ਉਹ ਕੁਛ ਕੈਮਰੇ ਲਗਾ ਕੇ ਤੁਹਾਡੇ ਲਈ ਇੱਕ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼ ਕਰਨਗੇ, ਜਿਹਦੇ ਵਿੱਚ ਤੁਹਾਨੂੰ ਦਿਖਾ ਸਕੀਏ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਗੋਹ ਹੈਗੀ ਹੈ ਉਹ ਚੂਹੇ ਨੂੰ ਖਾਂਦੀ ਹੈ, ਫਿਰ ਤੁਹਾਨੂੰ ਜ਼ਿਆਦਾ ਵਿਸ਼ਵਾਸ ਹੋ ਜਾਏਗਾ। ਉਮੀਦ ਕਰਦਾ ਜਾਣ ਕੇ ਲਾਈਵ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।